ਭਾਰਤੀ ਜਨਤਾ ਪਾਰਟੀ ਦੇ ਸਮਰਥਕਾਂ ਵੱਲੋਂ, ਜੋ ਕਿ ਹਲਕਾ ਲੋਕ ਸਭਾ ਸੰਗਰੂਰ ਤੋਂ ਅਰਵਿੰਦ ਖੰਨਾ ਜੀ ਦੇ ਦਫ਼ਤਰ ਦੇ ਸਾਹਮਣੇ ਲਾ ਲਓ ਚਾਹੇ ਵਿੱਚ, ਲੱਡੂ ਵੰਡ ਕੇ ਖੁਸ਼ੀ ਮਨਾਈ ਗਈ, ਕਿਉਂਕਿ ਸਭ ਨੂੰ ਪਤਾ ਹੀ ਹੈ ਕਿ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਚੁੱਕੇ ਹਨ। ਉਸ ਤੋਂ ਉਪਰੰਤ ਹੁਣ ਆਪਾਂ ਇੱਥੇ ਪ੍ਰਮੁੱਖ ਸ਼ਖਸੀਅਤਾਂ, ਆਗੂ, ਵਰਕਰ ਸਾਹਿਬਾਨ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਇਸ ਵਾਰ ਜਿਹੜਾ ਆਪਣਾ ਉਮੀਦਵਾਰ ਸੀ ਭਾਰਤੀ ਜਨਤਾ ਪਾਰਟੀ ਦਾ, ਉਸ ਨੂੰ ਕਿੰਨੀਆਂ ਕੁ ਵੋਟਾਂ ਵੱਧ ਪਈਆਂ, ਪਹਿਲਾਂ ਕਿੰਨੀਆਂ ਕੁ ਪੈਂਦੀਆਂ ਹੁੰਦੀਆਂ ਸੀ, ਕੀ ਜਿੱਤ ਹੋਈ ਹੈ ਜਾਂ ਕਿਵੇਂ, ਇਹ ਗੱਲਬਾਤ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੰਡਲ ਪ੍ਰਧਾਨ ਰਘੂਨਾਥ ਕਥੂਰੀਆ ਜੀ, ਉਹਨਾਂ ਨੂੰ ਗੱਲਬਾਤ ਕਰਦੇ ਹਾਂ। ਹਾਂਜੀ ਕਥੂਰੀਆ ਜੀ, ਜਿਹੜੀਆਂ ਇਸ ਵਾਰ ਮੋਦੀ ਦੀ ਜਿੱਤ ਹੋਈ ਹੈ, ਇਸ ਦੇ ਬਾਰੇ ਤੁਸੀਂ।
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਅੱਜ ਜਿੱਤ ਹੋਈ ਹੈ ਤੇ ਤੀਸਰੀ ਵਾਰ ਅੱਜ ਸਰਕਾਰ ਸਾਡੀ ਬਣੀ ਹੈ, ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਜਿੰਨੇ ਵੀ ਕਾਰਜਕਰਤਾ ਨੇ ਪੰਜਾਬ ਦੇ, ਪੰਜਾਬ ਸਟੇਟ ਦੇ ਸੀਨੀਅਰ ਲੀਡਰਸ਼ਿਪ ਤੇ ਸਾਡੇ ਮੰਡਲ ਮੂਨਕ ਦੇ ਸਾਰੇ, ਅਸੀਂ ਖੁਸ਼ ਹਾਂ। ਜਿਹਦੇ ਵਿੱਚ ਅਸੀਂ ਲੱਡੂ ਵੰਡੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਤੀਸਰੀ ਵਾਰ ਵਿਜੇਤਾ ਹੋ ਕੇ ਦੁਬਾਰਾ ਸਰਕਾਰ ਬਣਾਈ ਹੈ ਤੇ ਇਹ ਇੱਕ ਵਧੀਆ ਸੁਨੇਹਾ ਹੈ। ਤੀਸਰੀ ਵਾਰ ਸਰਕਾਰ ਬਣੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਜਿੰਨੇ ਵੀ ਕੰਮ ਕੀਤੇ ਨੇ, ਠੋਸ ਕੀਤੇ ਨੇ, ਫੈਸਲੇ ਲੈ ਕੇ ਕੀਤੇ ਨੇ ਤੇ ਅੱਗੇ ਵੀ ਜਿਹੜੇ ਵੀ ਕੰਮ ਕਰਨਗੇ, ਠੋਸ ਹੀ ਕਰਨਗੇ ਤੇ ਵਧੀਆ ਫੈਸਲੇ ਲੈਣਗੇ ਤੇ ਭਾਰਤ ਨੂੰ ਉੱਚੇ ਪੱਧਰ ਤੇ ਲੈ ਕੇ ਜਾਣਗੇ।
ਅੱਛਾ, ਇੱਕ ਗੱਲ ਹੈ ਪ੍ਰਧਾਨ ਜੀ, ਜੋ ਕਿਸਾਨਾਂ ਦਾ ਵਿਰੋਧ ਸੀ, ਉਹਦਾ ਕੋਈ ਅਸਰ ਇਹਦੇ ਉੱਤੇ ਪਹਿਲਾਂ ਨਾਲੋਂ ਹੋਇਆ ਜਾਂ ਨਾ ਹੋਇਆ? ਜਿਵੇਂ ਪਹਿਲਾਂ ਚੋਣ ਲੜਦੇ ਸੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ, ਉਹਨਾਂ ਨਾਲੋਂ ਵੋਟਾਂ ਵੱਧ ਪਈਆਂ ਨੇ ਜਾਂ ਘੱਟ ਪਈਆਂ ਨੇ?
ਦੇਖੋ, ਜਿਹੜਾ ਕਿਸਾਨ ਅੰਦੋਲਨ ਸੀ, ਉਹਨਾਂ ਨੇ ਆਪਣਾ ਵਿਰੋਧ ਰੱਖਿਆ, ਲੇਕਿਨ ਜਿਹੜੀ ਪਬਲਿਕ ਹੈ, ਜਿਹੜੀ ਆਪਣੀ ਜਨਤਾ ਹੈ, ਉਹਦੇ ਦਾ ਇੱਕ ਰੋਲ ਸੀ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਉੱਪਰ ਲੈ ਕੇ ਆਉਣਾ ਚਾਹੁੰਦੀ ਸੀ ਤੇ ਉਹਨਾਂ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਸਾਰੀ ਪਬਲਿਕ ਤੇ ਬਹੁਤ ਵਧੀਆ, ਬਹੁਤ ਉੱਚੇ ਲੈਵਲ ਤੇ ਸਾਨੂੰ ਵੋਟ ਪਈ ਹੈ ਤੇ ਅਸੀਂ ਆਸ ਰੱਖਦੇ ਹਾਂ ਕਿ ਆਉਣ ਵਾਲੀਆਂ ਅਗਲੀਆਂ ਚੋਣਾਂ 'ਚ ਤੋਂ ਵਧੀਆ ਹੋਰ ਵੋਟਾਂ ਪਾ ਕੇ ਮਤਲਬ ਖੜਨਗੀਆਂ ਤੇ ਅਸੀਂ ਵਿਜੇਤਾ ਰਹਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸੀ ਰਘੂਨਾਥ ਕਥੂਰੀਆ ਜੀ, ਜੋ ਕਿ ਬਹੁਤ ਸੀਨੀਅਰ ਆਗੂ ਨੇ, ਮੰਡਲ ਪ੍ਰਧਾਨ ਮੂਨਕ ਦੇ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਕਿ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਸ੍ਰੀ ਜੈਪਾਲ ਛੈਣੀ ਜੀ, ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ, ਇਹ ਵੀ ਬਹੁਤ ਸੀਨੀਅਰ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ।
ਅਸੀਂ ਅੱਜ ਜੋ ਭਾਰਤ ਵਿੱਚ ਤਿੰਨ ਜ਼ੀਰੋ ਨਾਲ ਤੀਜੀ ਵਾਰੀ ਸ਼੍ਰੀ ਨਰਿੰਦਰ ਭਾਈ ਮੋਦੀ ਦੇਸ਼ ਦੀ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਰਹੇ ਹਨ, ਬਹੁਤ ਹੀ ਸਾਰੇ ਭਾਰਤ ਵਿੱਚ ਹਰ ਇੱਕ ਵਰਗ ਨੂੰ, ਚਾਹੇ ਭਾਵੇਂ ਕਿਸਾਨ ਹਨ, ਚਾਹੇ ਕੋਈ ਵਪਾਰੀ ਹੈ, ਚਾਹੇ ਮਜ਼ਦੂਰ ਹਨ, ਹਰ ਇੱਕ ਵਿੱਚ ਹੀ ਬੜੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਤੇ ਜੋ ਵੀ ਭਾਰਤ ਦੇ ਅਧੂਰੇ ਕੰਮ ਸੀ, ਮੇਰਾ ਖਿਆਲ ਇਸ ਤੀਜੀ ਵਾਰੀ ਜੋ ਵੀ ਅਧੂਰੇ ਕੰਮ ਨੇ ਸਾਰੇ ਬਹੁਤ ਹੀ ਸ਼ਾਂਤੀ ਨਾਲ ਨੇਪਰੇ ਚਾੜੇ ਜਾਣਗੇ।
ਅੱਛਾ ਪ੍ਰਧਾਨ ਜੀ, ਤੁਸੀਂ ਵੀ ਦੱਸੋ ਇਹ ਗੱਲ ਵੀ ਪਹਿਲਾਂ ਨਾਲੋਂ, ਪਹਿਲਾਂ ਉਮੀਦਵਾਰ ਖੜਦੇ ਸੀ ਜਿਵੇਂ ਅਰਵਿੰਦ ਖੰਨਾ ਜੀ ਨੇ, ਉਹਨਾਂ ਨੂੰ ਇੱਕ ਇਮਾਨਦਾਰ ਤੌਰ ਤੇ ਆਪਾਂ ਕਿਹਾ ਬੇਦਾਗ ਵੀ ਕਿਹਾ ਗਿਆ ਸੀ, ਉਸ ਤੋਂ ਪਹਿਲਾਂ ਵੋਟਾਂ ਵੱਧ ਪੈਂਦੀਆਂ ਸੀ ਜਾਂ ਘੱਟ ਪੈਂਦੀਆਂ ਸੀ?
ਜੋ ਭਾਰਤੀ ਜਨਤਾ ਪਾਰਟੀ ਹੈ, ਇੱਕ ਇਮਾਨਦਾਰ ਵਰਗ ਨੂੰ ਹੀ ਦੇਖ ਕੇ ਟਿਕਟ ਦਿੰਦੀ ਹੈ। ਜਿਵੇਂ ਪੰਜਾਬ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇੱਕ ਬਹੁਤ ਹੀ ਇਮਾਨਦਾਰ ਚਿਹਰੇ ਭਾਰਤੀ ਜਨਤਾ ਪਾਰਟੀ ਵੱਲੋਂ ਪੇਸ਼ ਕੀਤੇ ਗਏ ਸੀ, ਪਰ ਉਹਨਾਂ ਵਿੱਚੋਂ ਇੱਕ ਇੱਕ ਬਹੁਤ ਬੇਦਾਗ ਚਿਹਰਾ ਸ਼੍ਰੀ ਅਰਵਿੰਦ ਖੰਨਾ ਜੀ, ਜੋ ਸੰਗਰੂਰ ਤੋਂ ਚੋਣ ਲੜੇ। ਪਿਛਲੀ ਵਾਰੀ ਕੋਈ ਵੀ ਚੋਣ ਬੀਜੇਪੀ ਨੇ ਲੜੀ ਹੈ, ਤਕਰੀਬਨ ਪੰਜਾਬ ਚੋਂ ਛੇ ਜਾਂ ਸੱਤ ਪਰਸੈਂਟ ਤੋਂ ਵੱਧ ਵੋਟ ਨਹੀਂ ਪਈ। ਐਤਕੀ ਵਾਰ ਪੰਜਾਬ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਫਰਕ ਨੂੰ ਅਠਾਰਾਂ ਪਰਸੈਂਟ ਤੇ ਲੈ ਕੇ ਲੈ ਕੇ ਆਂਦਾ, ਤਾਂ ਕਿ ਬੀਜੇਪੀ ਪਾਰਟੀ ਹੈ ਜੋ ਅੱਜ ਅਠਾਰਾਂ ਪਰਸੈਂਟ ਵੋਟਾਂ ਨਾਲ ਜਿੱਤ ਹਾਰ ਤਾਂ ਦੇਖੋ ਬਣੀ ਹੋਈ ਹੈ। ਕੁਝ ਵੋਟਾਂ ਦੇ ਅਸੀਂ ਭਾਵੇਂ ਪੰਜਾਬ 'ਚ ਰਹੇ ਹਾਂ, ਪਰ ਆਉਣ ਵਾਲਾ ਟਾਈਮ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਹੋਊ।
ਅੱਜ ਜਿਹੜੇ ਲੱਡੂ ਵੰਡੇ ਗਏ ਨੇ ਕਿਸ
ਤੁਹਾਨੂੰ ਸਾਰਿਆਂ ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਇੱਕ ਇਮਾਨਦਾਰ, ਇੱਕ ਫਕੀਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਅੱਜ ਤੇ ਦੇਸ਼ ਦੇ ਤੀਜੇ ਐਲਾਨ 'ਚ ਤੀਜੀ ਵਾਰ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਸਹੁੰ ਚੁੱਕ ਰਹੇ ਹਨ। ਇੱਕ ਦੇਸ਼ ਵੰਡ ਤੋਂ ਬਾਅਦ, ਉੱਨੀ ਸੌ ਸੰਤਾਲੀ ਤੋਂ ਬਾਅਦ ਇੱਕ ਇਹੋ ਜਿਹੀ ਪਾਰਟੀ ਹੈ ਬੀਜੇਪੀ, ਭਾਰਤੀ ਜਨਤਾ ਪਾਰਟੀ, ਜੋ ਲਗਾਤਾਰ ਤੀਜੀ ਵਾਰੀ ਸੰਵਿਧਾਨਕ ਅਹੁਦੇ ਤੇ, ਪ੍ਰਧਾਨ ਮੰਤਰੀ ਦੇ ਅਹੁਦੇ ਤੇ ਲਗਾਤਾਰ ਤੀਜੀ ਵਾਰੀ ਸਹੁੰ ਚੱਕ ਰਹੀ ਹੈ।
ਇੱਕ ਗੱਲ ਹੋਰ ਹੈ, ਜਿਹੜੀ ਇੰਡੀਆ ਗੱਠਜੋੜ ਵਾਲੇ ਨੇ ਉਹ ਕਹਿ ਰਹੇ ਨੇ ਵੀ ਪਹਿਲਾਂ ਨਰੋਲ ਸਰਕਾਰ ਸੀ, ਇਸ ਵਾਰ ਹੈ ਜਿਹੜਾ ਕਹਿੰਦੇ ਵੀ ਮੋਦੀ ਦੀ ਜਿਹੜੀ ਸਰਕਾਰ ਹੈ ਇਹ ਨੇਪਰੇ ਚੜ੍ਹਨੀ ਇਹ ਸੰਭਵ ਨਹੀਂ ਹੈ, ਇਹਦੇ ਬਾਰੇ।
ਇਸ ਤਰ੍ਹਾਂ ਹੈ ਜੀ, ਉਹ ਇੰਡੀ ਗੱਠਜੋੜ ਹੈ, ਉਹ ਅਠਾਈ ਪਾਰਟੀਆਂ ਨੇ। ਪਹਿਲਾ ਨੰਬਰ ਦਾ ਕਦੇ ਵੀ ਉਹ ਅਠਾਈ ਪਾਰਟੀਆਂ ਇਕੱਠੀਆਂ ਨਹੀਂ ਰਹਿ ਸਕਦੀਆਂ, ਚਾਹੇ ਉਹਨਾਂ ਦਾ ਅੰਕੜਾ ਵੀ ਆ ਜਾਂਦਾ, ਪਰ ਉਹਨਾਂ ਦੀ ਸਰਕਾਰ ਕਦੇ ਵੀ ਚੱਲਣ ਵਾਲੀ ਨਹੀਂ ਸੀ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜੋ ਚਿਹਰੇ ਐਨਡੀਏ ਦੇ ਭਾਈਵਾਲ ਨੇ ਜੋ ਆਏ ਹਨ, ਉਹ ਸਾਰੇ ਹੀ ਇਮਾਨਦਾਰ ਲੜੀ ਵਿੱਚ, ਪੌੜੀ ਵਿੱਚ ਪਏ ਹੋਏ ਨੇ। ਕੋਈ ਇਹੋ ਜਿਹਾ ਵੀ ਬੇਈਮਾਨ ਕੋਈ ਵੀ ਪਾਰਟੀ ਨਹੀਂ ਹੈ ਜੋ ਨਰਿੰਦਰ ਭਾਈ ਮੋਦੀ ਦੇ ਨਾਲ ਹੈ। ਸਾਰੇ ਹੀ ਇਮਾਨਦਾਰ ਸ਼ਖਸੀਅਤਾਂ ਐਨਡੀਏ ਦਾ ਹਿੱਸਾ ਹਨ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਜੈਪਾਲ ਛੈਣੀ ਜੀ। ਤੁਸੀਂ ਦੇਖ ਰਹੇ ਹੋ ਸਾਰੇ ਸਮਰਥਕ ਮਨਜੀਤ ਸਿੰਘ ਛੈਣੀ, ਡਾਕਟਰ ਮੋਹਨ ਸਿੰਘ ਜੀ ਗਿੱਲ, ਪ੍ਰਦੀਪ ਸਿੰਘ ਰਾਓ ਤੇ ਆਪਣਾ ਬਲਕਾਰ ਸਿੰਘ ਨੰਬਰਦਾਰ ਤੋਂ ਇਲਾਵਾ ਹੋਰ ਬਹੁਤ ਪ੍ਰਮੁੱਖ ਸ਼ਖਸੀਅਤਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਭਾਰੀ ਸਮਰਥ ਉਹਨਾਂ ਦੇ ਵਿੱਚ ਜਿਹੜਾ ਹੌਸਲਾ ਹੈ, ਉਹ ਦੇਖਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਐਲਬੀਐਸ ਨਿਊਜ਼ ਹਾਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨ।